ਆਜ਼ਾਦ ਸਾਹਿਬ, ਅੱਜ ਤੁਸਾਂ ਜਿਹੜੀ ਨਵੀਂ ਕਮੇਟੀ, ਨਵੇਂ ਪ੍ਰਧਾਨ ਸਾਹਿਬ ਹੈ, ਇਹਨਾਂ ਨੂੰ ਸਮਰਥਨ ਦੇ ਦਿੱਤਾ ਹੈ, ਹੋਰ ਕਿਹਨੇ ਕਿਹਨੇ ਸਮਰਥਨ ਦਿੱਤਾ ਹੈ?
ਸਰਬੱਤ ਸੰਗਤਾਂ ਨੂੰ ਅਤੇ ਆਪ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਸ ਕਮੇਟੀ ਨੂੰ ਪੂਰਾ ਸਮਰਥਨ ਦਿੱਤਾ, ਕਾਰ ਸੇਵਾ ਨੂੰ ਵੀ ਸਮਰਥਨ ਦਿੱਤਾ, ਕਿਉਂਕਿ ਗੁਰੂ ਘਰ ਦੇ ਕੰਮ ਜਿਹੜੇ ਨਾ ਵਾਦ ਵਿਵਾਦ ਦੇ ਵਿੱਚ ਪੈ ਕੇ ਪਹਿਲਾਂ ਨਹੀਂ ਹੋ ਸਕੇ, ਤੇ ਇਸ ਕਰਕੇ ਕਮੇਟੀ ਦੇ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਾਂਗੇ ਤਾਂ ਕਿ ਕੰਮ ਹੋ ਸਕਣ। ਅਸੀਂ ਪੂਰਾ ਸਮਰਥਨ ਦਿੱਤਾ ਕਮੇਟੀ ਨੂੰ, ਜਿਹੜੀ ਹੁਣ ਮੌਜੂਦਾ ਕਮੇਟੀ ਹੈ, ਕਿ ਗੁਰੂ ਘਰ ਦੇ ਕੰਮ ਹੋ ਸਕਣ। ਜਿਵੇਂ ਪਹਿਲਾਂ ਰੁਕਾਵਟਾਂ ਪੈਂਦੀਆਂ ਰਹੀਆਂ ਨੇ, ਵਾਦਾਂ ਵਿਵਾਦਾਂ ਦੇ ਵਿੱਚ ਪੈ ਕੇ ਗੁਰੂ ਘਰ ਦਾ ਬਹੁਤ ਨੁਕਸਾਨ ਹੋਇਆ। ਮੈਂ ਉਹਦੇ 'ਚ ਗੁਨਾਹਗਾਰ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਗਿਣਦਾ, ਕਿਉਂਕਿ ਮੈਂ ਵੀ ਇੱਕ ਮੈਂਬਰ ਹਾਂ।
ਅੱਛਾ ਜੀ।
ਹਾਂ, ਮੈਂ ਕਿਸੇ ਦੇ ਉੱਤੇ ਦੋਸ਼ਾਰੋਪ ਨਹੀਂ ਕਰਦਾ, ਪਰ ਹੁਣ ਜਿਹੜਾ ਮੈਂ ਚਾਹੁੰਦਾ ਵੀ ਵੱਧ ਤੋਂ ਵੱਧ ਕੰਮ ਹੋਵੇ, ਗੁਰੂ ਘਰ ਦਾ ਨੁਕਸਾਨ ਨਾ ਹੋਵੇ, ਜਿਹੜਾ ਬਾਕੀ ਸਮਾਂ ਬਚਿਆ ਨਾ ਉਹ ਸਦਉਪਯੋਗ ਹੋਵੇ, ਉਹਦਾ ਦੁਰਉਪਯੋਗ ਨਾ ਹੋਵੇ।
ਤੁਹਾਡੇ ਤੋਂ ਇਲਾਵਾ ਹੋਰ ਕਿਹੜੇ ਕਮੇਟੀ ਮੈਂਬਰ ਜਿਹੜੇ ਪਹਿਲੋਂ ਓਪੋਜੀਸ਼ਨ 'ਚ ਹਨ, ਹੁਣ ਉਹਨਾਂ ਨੇ ਸਮਰਥਨ ਦਿੱਤਾ, ਉਹਨਾਂ ਦਾ ਨਾਮ ਦੱਸ।
ਆ ਕੁਲਦੀਪ ਸਿੰਘ ਪੰਨੂ ਜੀ ਬਰੇਲੀ ਵਾਲੇ, ਉਹ ਅੱਜ ਹਾਜ਼ਰ ਨੇ, ਇੱਥੇ ਪਹੁੰਚੇ ਨੇ, ਉਹ ਵੀ ਅੱਜ ਨਾਲ ਨੇ, ਉਹਨਾਂ ਨੇ ਸਮਰਥਨ ਦਿੱਤਾ ਕਮੇਟੀ ਨੂੰ।
ਤੁਸੀਂ ਦੋਵਾਂ ਜਣਿਆਂ ਨੇ ਸਮਰਥਨ ਦਿੱਤਾ ਹੈ।
ਹਾਂਜੀ।
ਤੇ ਹੁਣ ਜਿਹੜੀ ਆ ਨਵੀਂ ਕਮੇਟੀ ਆ ਜਾਂ ਕਮੇਟੀ ਦੇ ਖੈਰ ਪਹਿਲੋਂ ਤੋਂ ਹੀ ਕੰਮ ਕਰ ਰਹੀ ਆ, ਔਰ ਇਹ ਹੁਣ ਪੂਰਨ ਬਹੁਮਤ ਦੇ ਵਿੱਚ ਆ ਜਾਂ ਅਜੇ ਵੀ ਕਮੀ ਪੇਸ਼ੀ ਰਹਿ ਗਈ ਹੈ ਕੋਈ?
ਨਹੀਂ, ਮੇਰੇ ਖਿਆਲ ਤੇ ਪੂਰਨ ਬਹੁਮਤ 'ਚ ਹੈ ਜੀ ਇਸ ਟਾਈਮ।
ਅੱਛਾ ਜੀ।
ਹਾਂਜੀ।
ਤੇ ਜਿਹੜੇ ਤੁਹਾਡੇ ਨਾਲ ਪੁਰਾਣੇ ਮੈਂਬਰ ਸਨ, ਪਹਿਲੋਂ ਤੁਸੀਂ ਚੁੱਘ ਸਾਹਿਬ ਨੂੰ ਸਮਰਥਨ ਦਿੱਤਾ ਸੀ, ਉਹਨਾਂ ਦੇ ਨਾਲ ਸੀ, ਠੀਕ ਹੈ, ਹੁਣ ਉਹਨਾਂ ਨੂੰ ਛੱਡ ਕੇ ਦੁਬਾਰਾ ਇੱਧਰ ਡਾਈਵਰਟ ਹੋਣ ਦੇ ਕਾਰਨ ਕੀ ਨੇ?
ਇਹ ਕਾਰਨ ਕੇਵਲ ਕਾਰਨ ਜਿਹੜਾ ਨਾ ਮੇਨ ਕਾਰਨ ਉਹ ਇਹੋ ਹੀ ਹੈ ਕਿ ਵਾਦ ਵਿਵਾਦ ਦੇ ਵਿੱਚ ਪੈ ਕੇ ਗੁਰੂ ਘਰ ਦਾ ਨੁਕਸਾਨ ਨਾ ਕੀਤਾ ਜਾਏ। ਜਿਹੜੇ ਕੰਮ ਨੇ ਉਹ ਹੋਣੇ ਚਾਹੀਦੇ ਨੇ। ਅਸੀਂ ਮਤਲਬ ਜਦੋਂ ਇਹਦੇ ਵਿੱਚ ਪੈਂਦੇ ਆ ਨਾ ਅਸੀਂ ਵੀ ਮੈਂ ਇਸ ਜਿੱਦ ਤੋਂ ਨਹੀਂ ਹਾਰਨਾ, ਤੁਸੀਂ ਕਹਿੰਦੇ ਹੋ ਮੈਂ ਇਸ ਜਿੱਦ ਤੋਂ ਨਹੀਂ ਹਾਰਨਾ, ਉਹਦੇ ਵਿੱਚ ਨੁਕਸਾਨ ਹੁੰਦਾ ਗੁਰੂ ਘਰ ਦਾ। ਔਰ ਸੰਗਤ ਜਿਹੜੀ ਹੈ ਉਹਨੂੰ ਇਹ ਸਾਡਾ ਮੈਸੇਜ ਚੰਗਾ ਨਹੀਂ ਲੱਗਦਾ। ਸੰਗਤ ਨੂੰ ਚੰਗਾ ਮੈਸੇਜ ਇਹ ਲੱਗਦਾ ਕਿ ਗੁਰੂ ਘਰ ਦੇ ਕੰਮ ਲਗਾਤਾਰ ਹੋ ਰਹੇ ਨੇ ਔਰ ਇਹ ਜਿਹਨਾਂ ਨੂੰ ਤੁਸੀਂ ਚੁਣ ਕੇ ਭੇਜਿਆ ਸੀ, ਇਹ ਸੰਗਤ ਦੇ ਸੇਵਾਦਾਰ ਬਣ ਕੇ ਕੰਮ ਕਰਦੇ ਨੇ, ਹੁਕਮਰਾਨ ਬਣ ਕੇ ਨਹੀਂ। ਇਸ ਕਰਕੇ ਮਤਲਬ ਮੈਂ ਪਹਿਲੀ ਕਮੇਟੀ ਨਾਲ ਵੀ ਪੂਰੀ ਕੋਸ਼ਿਸ਼ ਕੀਤੀ ਹੈ ਵੀ ਆਪਾਂ ਰਲ ਕੇ ਕੰਮ ਕਰੀਏ। ਚਲੋ ਜਿਹੜੇ ਹੋ ਸਕੇ ਕਿ ਹੋਏ, ਜਿਹੜੇ ਨਹੀਂ ਹੋਏ ਨਹੀਂ ਹੋਏ, ਕਾਫੀ ਕੰਮ ਜਿਹੜੇ ਰੁਕੇ ਸਨ। ਔਰ ਹੁਣ ਵੀ ਮਤਲਬ ਸਮਰਥਨ ਇਸ ਕਰਕੇ ਦਿੱਤਾ ਹੈ ਕਿ ਕਿਉਂਕਿ ਜਿਹੜਾ ਗੁਰੂ ਨਾਨਕਮਤਾ ਸਾਹਿਬ ਦਾ ਮੈਂਬਰ ਹੈ ਨਾ, ਗੁਰੂ ਨਾਨਕ ਸਾਹਿਬ ਨੂੰ ਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਜਵਾਬ ਦੇਵੇ ਕਿ ਤੁਹਾਨੂੰ ਸੰਗਤ ਨੇ ਚੁਣ ਕੇ ਭੇਜਿਆ ਸੀ, ਗੁਰੂ ਘਰ ਦਾ ਨੁਕਸਾਨ ਕਰਨ ਵਾਸਤੇ ਨਹੀਂ ਸੀ ਭੇਜਿਆ।
ਇਹ ਜਿਹੜੀ ਇਸ ਕਮੇਟੀ ਨੇ ਕਾਰ ਸੇਵਾ ਦਾ ਕਾਰਜ ਸ਼ੁਰੂ ਕਰਵਾਏ ਨੇ, ਕਾਰ ਸੇਵਾ ਦੁਬਾਰਾ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਕਾਰ ਸੇਵਾ ਸ਼ੁਰੂ ਕੀਤੀ ਆ, ਇਹ ਪਹਿਲੋਂ ਜਿਹੜੇ ਜੇ ਕਮੇਟੀ ਦੇ ਵਿੱਚ ਤੁਸਾਂ ਉਦੋਂ ਕਾਰ ਸੇਵਾ ਦੀ ਲੋੜ ਤੋਂ ਉਦੋਂ ਕਿਉਂ ਨਹੀਂ ਸ਼ੁਰੂਆਤ ਕੀਤੀ ਗਈ? ਉਹ ਕਿਹੜੇ ਹਨ ਬੰਦੇ ਜਾਂ ਕਿਹੜੇ ਮੈਂਬਰ ਸਨ ਤੁਹਾਡੇ ਵੀ ਜਿਹੜੇ ਕਾਰ ਸੇਵਾ ਨਹੀਂ ਸਨ ਕਰਵਾਉਣਾ ਚਾਹੁੰਦੇ, ਉਹ ਦੱਸ ਸਕਦੇ ਕੁਝ?
ਉਦੋਂ ਨਾ ਮੈਂ ਇਹ ਕਾਰਨ ਨਹੀਂ ਜਾਣਦਾ, ਕਿਉਂਕਿ ਸਪਸ਼ਟ ਤੌਰ ਤੇ ਸਾਡੇ ਸਾਹਮਣੇ ਆਇਆ ਨਹੀਂ, ਕਾਰ ਸੇਵਾ ਦਾ ਕਦੀ ਗੱਲ ਆਈ ਨਹੀਂ ਸੀ। ਔਰ ਵੈਸੇ ਇਹ ਗੱਲ ਹੈ ਵੀ ਜਿੰਨੇ ਗੁਰੂ ਘਰ ਦੇ ਵੱਡੇ ਕੰਮ ਨੇ, ਵੱਡੀਆਂ ਬਿਲਡਿੰਗਾਂ ਨੇ, ਵੱਡੀਆਂ ਉਸਾਰੀਆਂ ਨੇ, ਉਹ ਕਾਰ ਸੇਵਾ ਤੋਂ ਬਿਨਾਂ ਨਹੀਂ ਹੋ ਸਕਦੀਆਂ।
ਮੈਂ ਵੇਖਿਆ ਇੱਥੇ ਅਸੀਂ ਆਉਂਦੇ ਹਾਂ, ਸਾਡੀਆਂ ਸਮਤੀਆਂ ਬਣੀਆਂ ਨੇ ਅਲੱਗ-ਅਲੱਗ, ਕੋਈ ਇੱਕ ਛੋਟਾ ਮੋਟਾ ਕੰਮ ਕਰਨਾ, ਕਿਤੇ ਕੋਈ ਦਰਵਾਜ਼ਾ ਲਾਉਣਾ, ਕਿਤੇ ਕੋਈ ਹੋਰ ਛੋਟਾ ਮੋਟਾ ਕੰਮ ਕਰਨਾ, ਉਹ 'ਚ ਹੀ ਬੜਾ ਟਾਈਮ ਸਾਨੂੰ ਲੱਗ ਜਾਂਦਾ। ਇਹ ਕੰਮ ਕਾਰ ਸੇਵਾ ਹੀ ਕਰ ਸਕਦੀ ਹੈ। ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਕਾਰ ਸੇਵਾ ਨੇ ਜਿਹੜਾ ਕੰਮ ਲਿਆ ਹੈ। ਮੇਰੀ ਬਾਬਾ ਜੀ ਨਾਲ ਗੱਲ ਹੋਈ, ਬਾਬਾ ਰਵਿੰਦਰ ਸਿੰਘ ਰਵੀ ਜਿਹੜੇ ਨੇ, ਉਹਨਾਂ ਨੇ ਕਿਹਾ ਵੀ ਜਿਹੜਾ ਜੋੜਾ ਘਰ ਹੈ ਉਹ ਤਾਂ ਅਸੀਂ ਦੀਵਾਲੀ ਤੱਕ ਕੰਪਲੀਟ ਕਰਕੇ ਦੇ ਦਿਆਂਗੇ, ਔਰ ਬਾਕੀ ਜਿੰਨੀ ਬਿਲਡਿੰਗ ਜਿਹੜੀ ਹੋਰ ਬਣਨੀ ਹੈ, ਆਵਾਸ ਬਣਨੇ ਨੇ ਸੇਵਾਦਾਰਾਂ ਦੇ, ਉਹ ਸਾਰਾ ਕੁਝ ਜੋ ਵੀ ਬਣਨਾ ਹੈ, ਪਾਰਕਿੰਗ ਬਣਨੀ ਹੈ, ਉਹ ਅਸੀਂ ਇੱਕ ਸਾਲ ਦੇ ਅੰਦਰ ਅੰਦਰ ਕੰਪਲੀਟ ਕਰ ਦਿਆਂਗੇ। ਔਰ ਇੰਨੀ ਛੇਤੀ ਕਾਰ ਸੇਵਾ ਹੀ ਕਰ ਸਕਦੀ ਹੈ, ਹੋਰ ਕੋਈ ਨਹੀਂ ਕਰ ਸਕਦਾ।
ਇੱਕ ਜੋੜਾ ਘਰ ਬਣਨਾ ਵਾ, ਇੱਕ ਜਿਹੜੇ ਇੱਥੋਂ ਦੇ ਮੁਲਾਜ਼ਮ ਨੇ ਉਹਨਾਂ ਦੇ ਕੁਆਟਰ ਬਣਨੇ ਨੇ, ਇਹ ਦੋ ਕੰਮਾਂ ਦੀ ਕਾਰ ਸੇਵਾ ਸ਼ੁਰੂ ਹੋ ਗਈ ਆ। ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਕਾਰ ਸੇਵਾ ਨੇ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਨਾਨਕਮਤਾ ਸਾਹਿਬ 'ਚ, ਜਿਹੜੀ ਜ਼ਰੂਰਤ ਆ?
ਪਾਰਕਿੰਗ ਵਾਸਤੇ ਬਹੁਤ ਜ਼ਰੂਰੀ ਹੈ ਪਾਰਕਿੰਗ ਦਾ ਕੰਮ। ਔਰ ਦੂਜੀ ਗੱਲ ਇਹ ਹੈ ਵੀ ਆਹ ਵੀ ਨਾ ਆਹ ਜਿਹੜਾ ਆਪਣਾ ਦਫ਼ਤਰ ਹੈ ਨਾ, ਇਹ ਵੀ ਇੱਥੋਂ ਹਟਾ ਕੇ ਉਸ ਪਾਸੇ ਕਰਕੇ ਇੱਧਰ ਬਾਥਰੂਮ ਵਗੈਰਾ ਦੀ ਲੋੜ ਹੈ। ਸਭ ਤੋਂ ਮੇਨ ਗੱਲ ਇਸ ਟਾਈਮ ਇੱਥੇ ਪਾਰਕਿੰਗ ਦੀ ਲੋੜ ਹੈ, ਪਾਰਕਿੰਗ ਵਾਸਤੇ ਬਹੁਤ ਜ਼ਰੂਰੀ ਕੰਮ। ਔਰ ਦੂਜੀ ਗੱਲ, ਜਿਹੜੀਆਂ ਸਾਡੀਆਂ ਸਿੱਖਿਆ ਸਮਿਤੀਆਂ ਨੇ ਉਹ ਕੰਪਲੀਟ ਨਹੀਂ ਸੀ ਹੋ ਸਕੀਆਂ।
ਹਾਂ, ਸਿੱਖਿਆ।
ਹਾਂ, ਉਹਦੇ ਵਾਸਤੇ ਨਾ 6 ਲੱਖ ਰੁਪਈਆ ਸੰਗਤ ਦੀ ਜੇਬ ਚੋਂ ਜਾ ਰਿਹਾ ਹੈ, ਜਿਹੜਾ ਸਰਕਾਰ ਦੀ ਜੇਬ ਚੋਂ ਜਾਣਾ ਸੀ। ਉਹਦੇ ਵਾਸਤੇ ਕੋਸ਼ਿਸ਼ ਕਰਾਂਗੇ। ਅੱਜ ਪ੍ਰਧਾਨ ਜੀ ਨਾਲ ਵੀ ਵਿਚਾਰ ਹੋਈ ਔਰ ਸਕੱਤਰ ਸਾਹਿਬ ਨਾਲ ਵੀ ਵਿਚਾਰ ਹੋਈ ਹੈ ਕਿ ਉਹ ਸਿੱਖਿਆ ਸਮਿਤੀਆਂ ਜਿਹੜੀਆਂ ਨੇ ਜਲਦੀ ਤੋਂ ਜਲਦੀ ਉਹ ਗਠਿਤ ਕਰਕੇ ਤਾਂ ਕਿ ਉਹ ਪੈਸਾ ਜਿਹੜਾ ਹੈ ਗੁਰੂ ਘਰ ਦਾ 6 ਲੱਖ ਰੁਪਈਆ ਮਹੀਨੇ ਦਾ ਉਹ ਬਚਾਇਆ ਜਾ ਸਕੇ।
ਉਹ 'ਚ ਪਰੇਸ਼ਾਨੀ ਕੀ ਆ ਰਹੀ ਹੈ? ਸਿੱਖਿਆ ਸਮਿਤੀਆਂ ਕਿਉਂ ਨਹੀਂ ਬਣ ਪਾ ਰਹੀਆਂ? ਉਹ 'ਚ ਦਿੱਕਤ ਕੀ ਆ ਰਹੀ ਹੈ?
ਬਸ ਆਪਸੀ ਵਾਦ ਵਿਵਾਦ ਹੁੰਦਾ ਰਿਹਾ।
ਅੱਛਾ, ਹੁਣ ਤੁਹਾਨੂੰ ਲੱਗਦਾ ਵੀ ਜਿਵੇਂ ਤੁਸੀਂ ਸਮਰਥਨ ਦਿੱਤਾ, ਹੁਣ ਇਹ ਸਿੱਖਿਆ ਸਮਿਤੀਆਂ ਬਣ ਜਾਣਗੀਆਂ?
ਉਮੀਦ ਹੈ ਜੀ, ਉਮੀਦ ਬਹੁਤ ਹੈ।
ਧੰਨਵਾਦ। ਜਿਵੇਂ ਕਿ ਤੁਸੀਂ ਸੁਣਿਆ ਵਾ, ਉਹ ਮੇਰਾ ਤਾਂ ਸ਼ੁਰੂ ਤੋਂ ਹੀ ਕਹਿਣਾ ਵਾ ਵੀ ਜਿਹੜੇ ਆਪਸੀ ਰੰਜਿਸ਼ਾਂ ਨੇ, ਆਪਸੀ ਨਿੱਕੀ ਨਿੱਕੀ ਜੋ ਇੱਕ ਦੂਜੇ ਦੇ ਨਾਲ ਮੰਨ ਲਓ ਵੀ ਖਹਿਬਾਜੀ ਆ, ਉਹਨੂੰ ਛੱਡ ਕੇ ਗੁਰੂ ਘਰ ਦੇ ਕਾਰਜ ਜਿਹੜੇ ਆ ਉਹ ਹੋਣੇ ਚਾਹੀਦੇ ਨੇ। ਪ੍ਰਧਾਨ ਕੋਈ ਵੀ ਹੋਏ, ਕਮੇਟੀ ਕੋਈ ਵੀ ਕਾਰਜ ਕਰੇ ਔਰ ਗੁਰੂ ਘਰ ਦੇ ਕਾਰਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਘਰ ਚੁਣ ਕੇ ਗੁਰੂ ਘਰ ਸੇਵਾ ਕਰਨ ਆਇਆ ਤੇ ਕਮੇਟੀ ਨਾਲ ਮਿਲ ਕੇ ਸੇਵਾ ਕਰੂੰਗਾ। ਆਹ ਮੇਰਾ ਮੇਨ ਏਮ ਆ।
ਜਿਹੜੀਆਂ ਸਿੱਖਿਆ ਸਮਿਤੀਆਂ ਰਹਿ ਰਹੀਆਂ ਸਨ, ਉਹਦੇ ਉੱਤੇ ਬਣਾਉਣ ਤੇ ਕੀ ਕਰੋਗੇ ਤੁਸੀਂ?
ਸਿੱਖਿਆ ਕਮੇਟੀ ਵਾਸਤੇ ਅਸੀਂ ਪ੍ਰਧਾਨ ਤੇ ਸੈਕਟਰੀ ਨੂੰ ਅਥਾਈ ਕਰਤਾ, ਉਹ ਜੋ ਵੀ ਬਣਾਉਣਗੇ ਉਹ ਸਾਨੂੰ ਸਹਿਮਤ ਆ।
ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਕਿਹੜੇ ਕਿਹੜੇ ਡਿਸੀਜਨ ਲਏ ਗਏ?
ਅੱਜ ਬੁੱਧੀਜੀਵੀ ਇੱਕ ਮੈਂਬਰ ਬਣਾਇਆ, ਇੱਕ ਮਜਬੀ ਸਿੰਘ ਮੈਂਬਰ ਬਣਾਇਆ ਤੇ ਬਾਕੀ ਸਿੱਖਿਆ ਸਮਿਤੀ ਵਿੱਚ ਵਿਚਾਰ ਹੋਇਆ।
ਉਹਦੇ ਵਿਚਾਰ ਹੋਇਆ।
ਹਾਂਜੀ।
ਭਾਈ ਅਮਰਜੀਤ ਸਿੰਘ ਜੀ, ਜਿਵੇਂ ਕਿ ਅੱਜ ਇੱਕ ਮੀਟਿੰਗ ਹੋਈ ਹੈ ਤੁਹਾਡੀ ਔਰ ਦੋ ਕਮੇਟੀ ਮੈਂਬਰਾਂ ਵੱਲੋਂ ਆਪ ਜੀ ਨੂੰ ਸਮਰਥਨ ਦਿੱਤਾ ਗਿਆ ਵਾ, ਉਹ ਕਿਹੜੇ ਕਿਹੜੇ ਮੈਂਬਰ ਨੇ, ਕੀ ਕਹਿਣਾ ਚਾਹੁੰਦੇ ਹੋ?
ਉਹਦੇ 'ਚ ਇੱਕ ਤਾਂ ਸਾਡੇ ਭਾਈ ਸਾਹਿਬ ਭਾਈ ਗੁਰਬਾਜ ਸਿੰਘ ਜੀ ਨੇ, ਉਹਨਾਂ ਨੇ ਸਮਰਥਨ ਤਾਂ ਸਾਨੂੰ ਕਾਫੀ ਦੇਰ ਪਹਿਲਾਂ ਦੇ ਦਿੱਤਾ ਸੀਗਾ ਔਰ ਸਾਡੇ ਨਾਲ ਮਤਲਬ ਖੜੇ ਨੇ, ਉਹ ਬਿਲਕੁਲ ਤਨ ਮਨ ਦੇ ਨਾਲ। ਔਰ ਸਰਦਾਰ ਕੁਲਦੀਪ ਸਿੰਘ ਪੰਨੂ ਸਾਹਿਬ ਜਿਹੜੇ ਬਰੇਲੀ ਤੋਂ ਮੈਂਬਰ ਸਾਡੇ ਨੇ, ਉਹਨਾਂ ਨੇ ਵੀ ਸਾਨੂੰ ਸਮਰਥਨ ਦਿੱਤਾ ਵਾ। ਅਸੀਂ ਉਹਨਾਂ ਦਾ ਦੋਨਾਂ ਦਾ ਧੰਨਵਾਦੀ ਹਾਂ, ਬਹੁਤ ਜ਼ਿਆਦਾ ਧੰਨਵਾਦੀ ਹਾਂ ਵੀ ਜਿਨ੍ਹਾਂ ਸਾਨੂੰ ਕਮੇਟੀ ਨੂੰ ਧੰਨਵਾਦ ਆਪਣੇ ਸਮਰਥਨ ਦਿੱਤਾ ਆ। ਹੁਣ ਅਸੀਂ ਇਸ ਟਾਈਮ ਮਹਾਰਾਜ ਕਿਰਪਾ ਨਾਲ ਪੂਰਨ ਬਹੁਮਤ ਦੇ ਵਿੱਚ ਹੈਗੇ ਆ।
ਅੱਛਾ ਜੀ, ਹੁਣ ਜਿਹੜਾ ਕਿਹਾ ਜਾਂਦਾ ਹੈ ਵੀ ਇਹ 11 ਮੈਂਬਰ ਜਿਹੜੇ ਨੇ ਉਹ ਕਮੇਟੀ ਚਲਾ ਰਹੇ ਨੇ, ਕਿੱਦਾਂ ਕਿੱਦਾਂ ਉਹ ਸਾਰੀਆਂ ਚੀਜ਼ਾਂ,
ਉਹਦਾ ਉਹ ਕੋਈ ਔਚਿਤ ਨਹੀਂ ਰਹਿ ਗਿਆ, ਉਹ ਖਾਲੀ ਮਤਲਬ ਲੋਕਾਂ ਦੇ ਕਹਿਣ ਵਾਲੀ ਗੱਲ ਆ। ਇਸ ਟਾਈਮ ਅਸੀਂ ਸਗੋਂ ਪਲੱਸ ਦੇ ਵਿੱਚ ਆ, ਉਹ ਦੂਜੀ ਪਾਰਟੀ ਜਿਹੜੀ ਮਾਈਨਸ ਦੇ ਵਿੱਚ ਆ।
ਹੁਣ ਕਿਉਂਕਿ ਆਪ ਜੀ ਨੂੰ ਪੂਰਾ ਪੂਰਨ ਸਮਰਥਨ ਹੈ, ਪੂਰਨ ਬਹੁਮਤ ਹੈ ਆਪ ਜੀ ਦੇ ਕੋਲ, ਆਪ ਜੀ ਹੁਣ ਅੱਗੇ ਤੋਂ ਜਿਹੜੇ ਗੁਰੂ ਘਰ ਦੇ ਕਾਰਜ ਨੇ ਇਹ ਕਿਹੜੇ ਤਰੀਕੇ ਨਾਲ ਚਲਾਓਗੇ?
ਅਸੀਂ ਤਾਂ ਪਹਿਲੋਂ ਵੀ ਚਾਹੁੰਦੇ ਸੀ ਵੀ ਆਪਾਂ ਰਲ ਮਿਲ ਕੇ ਕੰਮ ਕਰੀਏ, ਮਤਲਬ ਆਪਾਂ ਜੋ ਕੰਮ ਗੁਰੂ ਘਰ ਦੇ ਕੰਮ ਹੈਗੇ ਉਹ ਗੁਰੂ ਘਰ ਦੇ ਹਿੱਤ ਵਾਸਤੇ ਕੰਮ ਕਰੀਏ। ਔਰ ਅੱਜ ਵੀ ਅਸੀਂ ਉਸੇ ਕੰਮ ਦੇ ਉੱਤੇ ਕਾਇਮ, ਉਸੇ ਗੱਲ 'ਤੇ ਕਾਇਮ ਹੈਗੇ ਆ। ਅਸੀਂ ਚਾਹ ਰਹੇ ਹਾਂ ਵੀ ਗੁਰੂ ਘਰ ਦਾ ਕੰਮ ਜਿਹੜਾ ਵਾ, ਜੋ ਵੀ ਕੰਮ ਹੈਗਾ ਵਾ, ਚਾਹੇ ਉਹ ਸਰਾਵਾਂ ਦਾ ਵਾ ਜਾਂ ਲੰਗਰ ਦਾ ਵਾ ਜਾਂ ਅੰਦਰ ਆਪਣੇ ਦਰਬਾਰ ਸਾਹਿਬ ਦਾ ਵਾ, ਹਰ ਪ੍ਰਕਾਰ ਦਾ ਜਿਹੜਾ ਕੰਮ ਹੈ, ਅਸੀਂ ਸਾਰੇ ਕੰਮ ਨੂੰ ਮਤਲਬ ਵੱਧ ਚੜ੍ਹ ਕੇ ਸਾਡੇ ਸਾਰੇ ਮੈਂਬਰ ਸਹਿਯੋਗ ਕਰ ਰਹੇ ਨੇ। ਅਸੀਂ ਚਾਹ ਰਹੇ ਹਾਂ ਵੀ ਆਪਾਂ ਸਾਰੇ ਰਲ ਮਿਲ ਕੇ ਇਸ ਕੰਮ ਨੂੰ ਪੂਰਾ ਕਰੀਏ।
ਇੱਕ ਜਿਹੜੀਆਂ ਸਿੱਖਿਆ ਸਮਿਤੀਆਂ ਦਾ ਮਸਲਾ ਕਾਫੀ ਦਿਨਾਂ ਤੋਂ ਲਮਕਿਆ ਆ ਰਿਹਾ, ਕਾਫੀ ਸਾਲਾਂ ਤੋਂ ਹੀ ਲਮਕਿਆ ਆ ਰਿਹਾ, ਉਹਦੇ ਕਰਕੇ ਗੁਰੂ ਘਰ ਦਾ ਕਾਫੀ ਨੁਕਸਾਨ ਹੋ ਰਿਹਾ ਵਾ। ਉਹ ਸਿੱਖਿਆ ਸਮਿਤੀਆਂ ਬਣਾਉਣ ਵਾਸਤੇ ਆਪ ਜੀ ਕੀ ਕਾਰਜ ਕਰੋਗੇ?
ਉਹਦੇ ਵਾਸਤੇ ਨਾ ਸਾਨੂੰ ਅੱਜ ਮੀਟਿੰਗ ਦੇ ਵਿੱਚ ਸਾਡਾ ਏਜੰਡਾ, ਪਹਿਲਾ ਏਜੰਡਾ ਸਾਡਾ ਇਹੀ ਸੀਗਾ ਕਿ ਵੀ ਅਸੀਂ ਸਿੱਖਿਆ ਸਮਿਤੀਆਂ, ਸਿੱਖਿਆ ਕਮੇਟੀਆਂ ਬਣਾਈਏ ਔਰ ਜਿਹੜਾ ਗੁਰੂ ਘਰ ਦਾ ਨੁਕਸਾਨ ਹੋ ਰਿਹਾ ਵਾ ਤੇ ਉਹਨੂੰ ਅਸੀਂ ਰੋਕਿਆ ਜਾਵੇ ਕਿਸੇ ਤਰੀਕੇ ਨਾਲ। ਉਹਦੇ ਵਾਸਤੇ ਸਾਨੂੰ ਇੱਥੇ ਅਸੀਂ ਸੋਚਿਆ ਕਿ ਵੀ ਆਪਸ ਦੇ ਵਿੱਚ ਇਹ ਸਾਰੇ ਆਪਸ ਤੈਅ ਕਰ ਲੈਣ ਅਤੇ ਆਪਸ ਦੇ ਵਿੱਚ ਫਿਰ ਇਹਨਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਨੂੰ ਅਤੇ ਪ੍ਰਧਾਨ ਸਾਹਿਬ ਨੂੰ, ਕਿ ਵੀ ਆਪ ਜੀ ਜੋ ਕਰ ਦਿਓ। ਇਹਨਾਂ ਲਿਖਤ ਵਿੱਚ ਸਾਨੂੰ ਦੇ ਦਿੱਤਾ ਵਾ, ਸਾਡੇ ਮੈਂਬਰ ਸਾਹਿਬਾਨਾਂ ਨੇ ਸਾਨੂੰ ਲਿਖਤ ਵਿੱਚ ਦਿੱਤਾ ਕਿ ਵੀ ਆਪ ਜੀ ਪ੍ਰਧਾਨ ਜੀ ਨੂੰ ਅਤੇ ਜਨਰਲ ਸੈਕਟਰੀ ਨੂੰ ਅਧਿਕ੍ਰਿਤ ਕੀਤਾ ਵਾ ਵੀ ਤੁਸੀਂ ਜਿਹਨੂੰ ਜੋ ਵੀ ਜਿੱਥੇ ਵੀ ਐਡਜਸਟ ਕਰਨਾ ਕਰਕੇ ਸਮਿਤੀਆਂ ਬਣਾ ਦਿਓ ਕਿ ਗੁਰੂ ਘਰ ਦਾ ਮਤਲਬ ਜਿਹੜਾ ਵਾ ਨੁਕਸਾਨ ਨਾ ਹੋਵੇ। ਇਹ ਸਾਰੇ ਸਾਡੇ ਮੈਂਬਰਾਂ ਸਾਹਿਬਾਨਾਂ ਦੀ ਮਤਲਬ ਇਹ ਉਹ ਆਪਣੇ ਰਿਕੁਆਇਰਮੈਂਟ ਆ ਔਰ ਅਸੀਂ ਇਸ ਕੰਮ ਦੇ ਵਾਸਤੇ ਆਪਣੇ ਸਾਰੇ ਮੈਂਬਰਾਂ ਦਾ ਧੰਨਵਾਦੀ ਵੀ ਬਹੁਤ ਅਸੀਂ ਹੈਗੇ ਹਾਂ।
ਉਹ ਜਿਹੜਾ ਐਡੀ ਵੱਡੀ ਜ਼ਿੰਮੇਵਾਰੀ ਤੁਹਾਨੂੰ ਸੌਂਪੀ, ਉਹ ਕਿੰਨੇ ਦਿਨਾਂ ਦੇ ਵਿੱਚ ਵਿੱਚ ਤੁਸੀਂ ਤਿਆਰ ਕਰ ਦੋਗੇ ਸਮਿਤੀਆਂ?
ਕੋਈ ਜ਼ਰੂਰੀ ਨਹੀਂ ਗਾ, ਮਤਲਬ ਇਹਨੂੰ ਮਤਲਬ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਕਰਕੇ ਅਸੀਂ ਮਤਲਬ ਇਹਨੂੰ ਰਜਿਸਟਰਡ ਕਰਾ ਕੇ ਅਸੀਂ ਇਹਨੂੰ ਦੇਣਾ ਵੀ ਅਸੀਂ ਆਹ ਤੁਹਾਨੂੰ ਰਜਿਸਟਰ ਕਰਾ ਦਿੱਤਾ ਵਾ ਔਰ ਤੁਸੀਂ ਆਪਦੇ ਆਪਦੇ ਅਹੁਦੇ ਜਿਹੜੇ ਸੰਭਾਲੋ ਔਰ ਅਗਾੜੀ ਜਿਹੜੀ ਆ ਜਿਹੜੀ ਪ੍ਰਕਿਰਿਆ ਭਰਤੀ ਦੀ ਆ ਜਾਂ ਜੋ ਵੀ ਪ੍ਰਕਿਰਿਆ ਵਾ ਉਹਨੂੰ ਕਰੋ ਔਰ ਸਕੂਲਾਂ ਦਾ ਸੁਚਾਰੂ ਸੁਚੱਜਾ ਪ੍ਰਬੰਧ ਹੋਵੇ ਮਤਲਬ।
ਠੀਕ ਹੈ ਜੀ, ਧੰਨਵਾਦ। ਬੜੀ ਖੁਸ਼ੀ ਦੀ ਗੱਲ ਆ ਵੀ ਜਿਹੜੇ ਗੁਰੂ ਘਰ ਦੇ ਕਾਰਜ ਆ ਜਿਹੜੇ ਤਰੀਕੇ ਨਾਲ ਹੋਣੇ ਚਾਹੀਦੇ ਨੇ, ਉਹ ਹੌਲੀ ਹੌਲੀ ਉਹ ਪ੍ਰੋਪਰ ਉਸੇ ਹੀ ਵੇ ਦੇ ਵਿੱਚ ਹੋਣ ਲੱਗ ਪਏ ਨੇ। ਸਿੱਖਿਆ ਸਮਿਤੀਆਂ ਵੀ ਛੇਤੀ ਹੋਣ ਦੇ ਵਿੱਚ ਆ ਜਾਣਗੀਆਂ। ਪ੍ਰਧਾਨ ਸਾਹਿਬ, ਵਧਾਈ ਹੋਵੇ ਜੀ ਬਹੁਤ ਬਹੁਤ ਆਪ ਜੀ ਨੂੰ ਕਿ ਆਪ ਜੀ ਦੇ ਨਾਲ ਹੌਲੀ ਹੌਲੀ ਆਪ ਦੀ ਟੀਮ ਜਿਹੜੀ ਆ ਉਹ ਕਾਫੀ ਵੱਡੀ ਹੁੰਦੀ ਜਾ ਰਹੀ ਆ, ਪਰਿਵਾਰ ਵੱਡਾ ਹੁੰਦਾ ਜਾ ਰਿਹਾ। ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਜੀ?
ਧੰਨਵਾਦ ਬਈ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੇ ਪਰਿਵਾਰ ਤੇ ਤੁਹਾਨੂੰ ਪਤਾ ਹੈ ਵਧ ਹੀ ਰਿਹਾ ਹੈ ਔਰ ਵਧਣਾ ਵੀ ਹੈ ਜੀ। ਹਾਂ, ਸਮੀਕਰਨ ਇਹ ਜੇ ਬਣਦੇ ਜਾ ਰਹੇ ਨੇ, ਸੇਵਾ ਨੂੰ ਵੇਖ ਕੇ, ਸਾਡੇ ਕੰਮਾਂ ਨੂੰ ਵੇਖ ਕੇ ਸਾਰੇ ਲੋਕ ਸਾਡੇ ਨਾਲ ਜੁੜਨਾ ਚਾਹ ਰਹੇ ਨੇ ਤੇ ਜੁੜ ਵੀ ਰਹੇ ਨੇ। ਸਾਨੂੰ ਉਮੀਦ ਹੈ ਕਿ ਅਗਲੀ ਮੀਟਿੰਗ 'ਚ ਅਸੀਂ 16-17 ਹੋਵਾਂਗੇ। ਹਾਂ, ਇਹ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਅਗਲੀ ਮੀਟਿੰਗ ਤੱਕ 16-17 ਬੰਦੇ ਹੋਵਾਂਗੇ।
ਬਾਕੀ ਜਿਹੜੇ ਮੈਂਬਰ ਕੁਛ ਅਜੇ ਬਾਹਰ ਬੈਠੇ ਹੋਏ ਨੇ ਜਾਂ ਵਿਰੋਧ ਦੇ ਵਿੱਚ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਗੁਰੂ ਘਰ ਦੇ ਕਾਰਜ ਆ, ਵੇਖੋ ਇਹਦੇ ਵਿੱਚ ਈਰਖਾਬਾਜੀ ਤਾਂ ਹੋਣੀ ਨਹੀਂ ਚਾਹੀਦੀ ਕਿਸੇ ਦੇ ਨਾਲ, ਇੱਕ ਦੂਜੇ ਦੇ ਸਹਿਯੋਗ ਦੇ ਨਾਲ ਹੀ ਕੰਮ ਚੱਲਣੇ ਚਾਹੀਦੇ ਨੇ। ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਨਹੀਂ, ਸਾਡੀ ਤਾਂ ਬੇਨਤੀ ਉਹਨਾਂ ਦੇ ਅੱਗੇ ਕਿ ਬਈ ਉਹ ਵੀ ਆ ਕੇ ਸੇਵਾ ਦੇ ਵਿੱਚ ਹਿੱਸਾ ਬਣਾਉਣ, ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਣ। ਅਸੀਂ ਕਿਹੜਾ ਬਾਹਰ ਆਉਣਾ। ਹਾਂ, ਸਾਰੇ ਮਿਲ ਕੇ ਸੇਵਾ ਕਰਨ, ਸੇਵਾ ਕਰਨ ਵਾਸਤੇ ਆਏ ਹਾਂ ਅਸੀਂ। ਹੋਰ ਸਾਡੀ ਇੱਥੇ ਕਿਹੜਾ ਕਿਸੇ ਨਾਲ ਲੈਣ ਦੇਣ ਤਾਂ ਹੈ ਨਹੀਂਗਾ ਕਿਸੇ ਨਾਲ। 5 ਸਾਲ ਵਾਸਤੇ ਕਮੇਟੀ ਬਣੀ ਹੈ, ਦੁਬਾਰਾ ਪਤਾ ਨਹੀਂ ਕਿਸੇ ਨੇ ਬਣਨਾ ਕਿ ਨਹੀਂ ਬਣਨਾ। ਹਾਂ, ਤੇ ਅਸੀਂ ਤਾਂ ਇਹੀ ਉਹਨਾਂ ਦੀ ਬੇਨਤੀ ਕਰਦੇ ਹਾਂ ਕਿ ਉਹ ਵੀ ਆਉਣ, ਸਾਰੇ ਨਾਲ ਸਾਡੇ ਲੱਗਣ, ਹਾਂ, ਇਕੱਠੇ ਹੋ ਕੇ ਸੇਵਾ ਕਰੀਏ।
ਸਾਰੇ ਇਕੱਠੇ ਹੋ ਕੇ ਕੰਮ ਕਰਨਾ। ਜੀ ਜੀ, ਧੰਨਵਾਦ। ਇੱਕ ਮੁਲਾਜ਼ਮ ਹੈ, ਇੱਕ ਪੁਲਿਸ ਮੁਲਾਜ਼ਮ ਵੱਲੋਂ ਸਿੱਖਾਂ ਨੂੰ ਅੱਤਵਾਦੀ ਕਿਹਾ ਜਾਂਦਾ ਵਾ, ਉਹ ਵੀਡੀਓ ਤੁਸੀਂ ਵੇਖੀ ਹੋਏਗੀ, ਕਾਫੀ ਚੱਲ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ। ਉਹਦੇ ਪ੍ਰਥਾਏ ਆਪ ਜੀ ਦੇ ਕੀ ਵਿਚਾਰ ਨੇ?
ਸਭ ਤੋਂ ਪਹਿਲਾਂ ਤਾਂ ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ, ਜੋ ਵੀ ਹੋਈ ਆ ਪਲੀਆ ਕਲਾਂ ਦੇ ਵਿੱਚ ਸੁਣਿਆ ਵੀ ਪਲੀਆ ਦੀ ਸਾਈਡ ਦੇ ਵਿੱਚ ਹੋਇਆ ਵਾ। ਅਸੀਂ ਉਹਦੇ 'ਤੇ ਸਭ ਤੋਂ ਪਹਿਲਾਂ ਦੁੱਖ ਪ੍ਰਗਟ ਕਰਦੇ ਹਾਂ ਵੀ ਇਹ ਇਹੋ ਜਿਹਾ ਕੰਮ ਨਹੀਂ ਸੀ ਹੋਣਾ ਚਾਹੀਦਾ। ਅਸੀਂ ਇੱਥੇ ਅਲਪਸੰਖਿਅਕ ਹੈਗੇ ਹਾਂ, ਪਰ ਸਾਡਾ ਸਨਮਾਨ ਹੋਣਾ ਚਾਹੀਦਾ। ਪੁਲਿਸ ਵਾਲਿਆਂ ਦੇ ਉੱਤੇ ਲਗਾਮ ਹੋਣੀ ਚਾਹੀਦੀ ਹੈ, ਇਹ ਬੇਲਗਾਮ ਨਹੀਂ ਹੋਣੇ ਚਾਹੀਦੇ। ਸਾਨੂੰ ਇਹਦਾ ਖੇਦ ਵੀ ਆ ਔਰ ਅਸੀਂ ਇੱਥੋਂ ਆਪਣੇ ਬੰਦੇ ਕੁਛ ਮੈਂਬਰ ਸਾਹਿਬ ਨੂੰ ਭੇਜਦੇ ਹਾਂ, ਉੱਥੇ ਜਾ ਪਤਾ ਕਰਨਗੇ ਵੀ ਇਹ ਕੀ ਕਹਾਣੀ ਆ। ਔਰ ਇਹ ਦੁਬਾਰਾ ਅਸੀਂ DGP ਸਾਹਿਬ ਨੂੰ ਮਿਲਾਂਗੇ, ਮਤਲਬ ਉੱਤਰ ਪ੍ਰਦੇਸ਼ ਦੇ, ਕਿ ਦੁਬਾਰਾ ਇਹਦੀ ਪੁਨਰਾਵਿਰਤੀ ਨਾ ਹੋਵੇ, ਕਿਸੇ ਸਿੱਖ ਨਾਲ ਧੱਕਾ ਨਾ ਹੋਵੇ।
ਠੀਕ ਹੈ ਜੀ, ਆਪ ਜੀ ਨੋਟਿਸ ਲਓਗੇ ਇਸ ਚੀਜ਼ ਦਾ?
ਇਹਦਾ ਨੋਟਿਸ ਲਵਾਂਗੇ, ਸਾਡੀ ਕਮੇਟੀ ਨੋਟਿਸ ਲਵੇਗੀ।
ਧੰਨਵਾਦ ਜੀ। ਵੇਖੋ, ਸਾਡੀਆਂ ਜਿਹੜੀਆਂ ਕਮੇਟੀਆਂ ਨੇ, ਸਾਡੇ ਆਗੂ ਨੇ, ਇਹਨਾਂ ਦਾ ਹੀ ਫਰਜ਼ ਆ ਵੀ ਕੋਈ ਸਿੱਖਾਂ ਨੂੰ ਕੋਈ ਮਿਨੋਰਟੀ ਦੇ ਕਰਕੇ ਜਾਂ ਹੋਰ ਕਿਸੇ ਕਾਰਨ ਕਰਕੇ ਕੋਈ ਪਰੇਸ਼ਾਨੀ ਆਉਂਦੀ ਆ ਤੇ ਇਹਨਾਂ ਨੇ ਅੱਗੇ ਵੱਧ ਕੇ ਜਿਹੜਾ ਵਾ ਇਸ ਚੀਜ਼ ਦਾ ਹੱਲ ਕੱਢਣਾ ਕੋਈ।